ਦੁਨੀਆ ਦਾ ਉਹ ਹਿੱਸਾ, ਉਹ ਇਲਾਕਾ ਜਿੱਥੇ ਅਮਰੀਕਾ ਨੇ ਬਹੁਤ ਵਾਰੀ ਡਰੋਨ ਹਮਲੇ ਕੀਤੇ। ਕਈ ਸਾਲ ਤੱਕ ਅਮਰੀਕਨ ਆਰਮੀ ਦੇ ਸੈਂਕੜੇ ਸਿਪਾਹੀ ਉੱਥੇ ਤਾਇਨਾਤ ਰਹੇ। ਹੋਰ ਵੀ ਬਹੁਤ ਸਾਰੇ ਹੱਥਕੰਡੇ ਅਮਰੀਕਾ ਵੱਲੋਂ ਉਸ ਇਲਾਕੇ ਨੂੰ ਜਿੱਤਣ ਲਈ ਵਰਤੇ ਗਏ। ਉੱਥੋਂ ਦੇ ਲੋਕਾਂ ਨੂੰ ਲਾਲਚ ਦਿੱਤੇ ਗਏ, ਧਮਕਾਇਆ ਗਿਆ, ਮਾਰਿਆ ਗਿਆ, ਵੱਢਿਆ ਗਿਆ, ਪਰ ਪਠਾਨਾਂ ਕੋਲੋਂ ਅਮਰੀਕਾ ਉਸ ਇਲਾਕੇ ਨੂੰ ਕਦੇ ਵੀ ਨਾ ਜਿੱਤ ਸਕਿਆ। ਪਰ ਇੱਕ ਸਿੱਖ ਯੋਧਾ, ਦਸਮ ਪਿਤਾ ਦਾ ਇੱਕ ਸ਼ੇਰ ਸਰਦਾਰ ਹਰੀ ਸਿੰਘ ਨਲੂਏ ਨੇ ਉਸ ਇਲਾਕੇ ਵਿੱਚ ਜਾ ਕੇ ਐਸੀ ਤਰਥੱਲੀ ਮਚਾਈ ਸੀ ਕਿ ਪਠਾਨ ਮਰਦ ਵੀ ਨਲੂਏ ਸਰਦਾਰ ਤੋਂ ਡਰਦੇ ਔਰਤਾਂ ਵਾਲੇ ਕੱਪੜੇ ਪਾਉਣ ਲੱਗ ਪਏ ਸਨ। ਜਨਾਨੀਆਂ ਦੀਆਂ ਸਲਵਾਰਾਂ ਪਾ ਕੇ ਉਹ ਬਾਹਰ ਨਿਕਲਦੇ ਸਨ ਕਿ ਕਿਤੇ ਨਲੂਏ ਸਰਦਾਰ ਨੂੰ ਪਤਾ ਨਾ ਲੱਗ ਜਾਵੇ ਕਿ ਇਹ ਮਰਦ ਪਠਾਨ ਜਾ ਰਹੇ ਹਨ। ਹੁਣ ਤੱਕ ਵੀ ਜਦੋਂ ਵੀ ਕੋਈ ਬੱਚਾ ਉਸ ਇਲਾਕੇ ਵਿੱਚ ਰੋਂਦਾ ਸੀ ਤਾਂ ਉਸ ਦੀ ਮਾਂ ਪਠਾਣੀ ਉਸ ਨੂੰ ਇਹ ਕਹਿ ਕੇ ਚੁੱਪ ਕਰਾਉਂਦੀ ਸੀ ਕਿ ਸੌਂ ਜਾ, ਵਰਨਾ ਨਲੂਆ ਸਰਦਾਰ ਆ ਜਾਵੇਗਾ। ਸਾਲ 1892 ਵਿੱਚ ਇੱਕ ਅਮਰੀਕੀ ਅਖਬਾਰ ਨੇ ਇੱਕ ਸਰਵੇ ਕਰਵਾਇਆ ਸੀ, ਜਿਸ ਵਿੱਚ ਬਾਦਸ਼ਾਹ ਸਿਕੰਦਰ, ਨਪੋਲੀਅਨ ਬੋਨਾਪਾਰਟ, ਚੰਗੇਜ਼ ਖਾਨ ਅਤੇ ਡਿਊਕ ਆਫ ਵੈਲਿੰਗਟਨ ਦੁਨੀਆ ਦੇ ਇਹਨਾਂ ਚਾਰ ਮਹਾਨ ਜਰਨੈਲਾਂ ਵਿੱਚੋਂ ਸਭ ਤੋਂ ਵਧੀਆ ਕੌਣ ਹੈ, ਇਸ ਬਾਰੇ ਚੋਣ ਕੀਤੀ ਗਈ ਸੀ। ਪਰ ਅਖਬਾਰ ਦੇ ਐਡੀਟਰ ਨੇ ਉਸੇ ਅਖਬਾਰ ਵਿੱਚ ਲਿਖਿਆ ਸੀ ਕਿ ਜੇ ਕਿਤੇ ਮੈਨੂੰ ਪੁੱਛਿਆ ਜਾਂਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਜਰਨੈਲ ਕੌਣ ਹੈ, ਤਾਂ ਮੈਂ ਜਵਾਬ ਦੇਣਾ ਸੀ ਕਿ ਦੁਨੀਆ ਦਾ ਸਭ ਤੋਂ ਵੱਡਾ ਜਰਨੈਲ ਹੈ ਸਰਦਾਰ ਹਰੀ ਸਿੰਘ ਨਲੂਆ, ਕਿਉਂਕਿ ਸਰਦਾਰ ਹਰੀ ਸਿੰਘ ਨਲੂਆ ਦੁਨੀਆ ਦਾ ਇਕਲੌਤਾ ਐਸਾ ਸੂਰਮਾ ਹੋਇਆ ਜਿਸ ਨੇ ਸਭ ਤੋਂ ਛੋਟੀ ਉਮਰ ਵਿੱਚ ਅਤੇ ਸਭ ਤੋਂ ਘੱਟ ਸਮੇਂ ਵਿੱਚ ਉਸ ਦਰਰਾ ਖੈਬਰ ਨੂੰ ਜਿੱਤਿਆ ਹੋਇਆ ਹੈ, ਜਿਸ ਨੂੰ ਜਿੱਤਣ ਲਈ ਅਮਰੀਕਾ ਅੱਜ ਤੱਕ ਤਰਸ ਰਿਹਾ, ਪਰ ਕਦੇ ਵੀ ਅਮਰੀਕਾ ਨੂੰ ਇਹ ਜਿੱਤ ਨਸੀਬ ਨਹੀਂ ਹੋਈ। ਅਜਿਹਾ ਸੀ ਸਿੱਖਾਂ ਦਾ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਜਿਸ ਬਾਰੇ ਸੁਣ ਕੇ ਹਰ ਇੱਕ ਸਿੱਖ ਨੂੰ ਮਾਣ ਮਹਿਸੂਸ ਹੁੰਦਾ ਹੈ। ਅਜਿਹੇ ਹੀ ਸਰਦਾਰ ਹਰੀ ਸਿੰਘ ਨਲੂਏ ਦੇ ਦਲੇਰੀ ਭਰੇ ਕਾਰਨਾਮੇ ਅਤੇ ਪੂਰੀ ਦੁਨੀਆ ਵਿੱਚ ਉਸ ਦੀ ਚੜ੍ਹਤ ਦੇ ਕਿੱਸੇ ਤੁਹਾਡੇ ਸਾਹਮਣੇ ਅੱਜ ਪੇਸ਼ ਕਰਾਂਗੇ, ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਅੰਦਰ ਵੀ ਜੋਸ਼ ਭਰ ਜਾਵੇਗਾ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇੱਦਾਂ ਹੀ ਇੱਕ ਵਾਰ ਖਾਲਸਾ ਫੌਜ ਦਾ ਸਰਦਾਰ ਹਰੀ ਸਿੰਘ ਨਲੂਆ ਜਮਰੌਦ ਦੇ ਕਿਲ੍ਹੇ ਦੇ ਬਾਹਰ ਫਲਾਹੀ ਦੇ ਦਰਖਤ ਦੀ ਇੱਕ ਟਾਹਣੀ ਤੋੜ ਕੇ ਦਾਤਣ ਕਰ ਰਿਹਾ ਸੀ ਕਿ ਇੰਨੇ ਚਿਰ ਨੂੰ ਉੱਥੋਂ ਦੀ ਇੱਕ ਪਠਾਣ ਆਪਣੀ ਬੇਗਮ ਦੇ ਨਾਲ ਲਾਗਲੇ ਪਿੰਡ ਦਾ ਵਸਨੀਕ ਉੱਥੋਂ ਲੰਘ ਰਿਹਾ ਸੀ। ਨਲੂਏ ਸਰਦਾਰ ਦੇ ਕੋਲ ਆ ਕੇ ਉਹ ਪਠਾਣ ਬੋਲਿਆ ਕਿ ਤੁਸੀਂ ਪਠਾਣਾਂ ਦੇ ਇਲਾਕੇ ਵਿੱਚ ਰਹਿੰਦੇ ਹੋ ਅਤੇ ਇੰਜ ਆਜ਼ਾਦੀ ਨਾਲ ਇੱਥੇ ਬੇਖੌਫ ਹੋ ਕੇ ਤੁਰੇ ਫਿਰਦੇ ਹੋ, ਜੇ ਇੱਥੇ ਹੀ ਤੁਹਾਨੂੰ ਕਿਸੇ ਨੇ ਕਤਲ ਕਰ ਦਿੱਤਾ ਤਾਂ ਫੇਰ? ਅੱਗੋਂ ਨਲੂਆ ਸਰਦਾਰ ਬੋਲਿਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਹਾਂ ਤੇ ਸਾਡਾ ਗੁਰੂ ਆਪ ਸਾਡੇ ਅੰਗ ਸੰਗ ਸਹਾਈ ਹੁੰਦਾ ਹੈ। ਪਠਾਣ ਤੈਸ਼ ਵਿੱਚ ਆ ਗਿਆ ਤੇ ਕਹਿਣ ਲੱਗਾ ਕਿ ਓ ਸਿੱਖਾ, ਚੱਲ ਮੇਰੇ ਨਾਲ, ਮੈਂ ਆਪਣੇ ਤੈਨੂੰ ਪਿੰਡ ਲੈ ਕੇ ਚੱਲਦਾ ਹਾਂ।
ਅਤੇ ਆਪਣੀ ਬੇਗਮ ਨੂੰ ਘਰੇ ਛੱਡ ਕੇ ਮੈਂ ਤੇਰੀ ਅਤੇ ਤੇਰੇ ਗੁਰੂ ਦੀ ਅਜ਼ਮਾਇਸ਼ ਕਰਾਂਗਾ। ਮੇਰੇ ਪਿੰਡ ਵਿੱਚ ਤੂੰ ਮੇਰਾ ਮਹਿਮਾਨ ਹੋਵੇਂਗਾ, ਕੋਈ ਵੀ ਤੇਰੇ ਵੱਲ ਅੱਖ ਚੱਕ ਕੇ ਨਹੀਂ ਝਾਕੂਗਾ। ਤਾਂ ਉਸ ਵਕਤ ਨਲੂਆ ਸਰਦਾਰ ਉਵੇਂ ਹੀ ਦਾਤਣ ਕਰਦਾ ਕਰਦਾ ਬਿਨਾਂ ਕੁਝ ਬੋਲੇ ਉਸੇ ਵਕਤ ਉਸ ਪਠਾਣ ਦੇ ਨਾਲ ਤੁਰ ਪਿਆ। ਆਪਣੇ ਪਿੰਡ ਪਹੁੰਚ ਕੇ ਪਠਾਨ ਨੇ ਇੱਕ ਤਲਵਾਰ ਅਤੇ ਢਾਲ ਸਰਦਾਰ ਹਰੀ ਸਿੰਘ ਨਲੂਏ ਨੂੰ ਦੇ ਦਿੱਤੀ ਅਤੇ ਇੱਕ ਢਾਲ ਤਲਵਾਰ ਆਪ ਫੜ ਲਈ। ਪਠਾਨ ਦਾ ਪੂਰਾ ਪਿੰਡ ਇਕੱਠਾ ਹੋ ਗਿਆ ਕਿ ਅੱਜ ਸਾਡਾ ਪਠਾਨ ਇੱਕ ਸਿੱਖ ਨੂੰ ਸਬਕ ਸਿਖਾਵੇਗਾ। ਦੋਵੇਂ ਆਹਮੋ ਸਾਹਮਣੇ ਹੋਏ। ਸਰਦਾਰ ਹਰੀ ਸਿੰਘ ਨਲੂਏ ਨੇ ਪਹਿਲਾਂ ਵਾਰ ਕਰਨ ਦਾ ਮੌਕਾ ਪਠਾਨ ਨੂੰ ਦਿੱਤਾ। ਇਹ ਵਾਰ ਸਰਦਾਰ ਨੇ ਖੜ੍ਹੇ ਖੜੋਤੇ ਨੇ ਹੀ ਰੋਕ ਲਿਆ। ਫਿਰ ਸਰਦਾਰ ਨੇ ਵਾਰ ਕੀਤਾ ਤਾਂ ਤਲਵਾਰ ਪਠਾਨ ਦੀ ਢਾਲ ਨੂੰ ਚੀਰਦੀ ਉਸਦੀ ਵੱਖੀ ਨੂੰ ਵੀ ਨਾਲੇ ਵਿੰਨ੍ਹ ਕੇ ਲੈ ਗਈ। ਉਹ ਪਠਾਨ ਧੜੰਮ ਕਰਕੇ ਹੇਠਾਂ ਡਿੱਗ ਪਿਆ। ਸਹਿਕਦੇ ਹੋਏ ਪਠਾਨ ਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੀ ਬੁੱਕਲ ਵਿੱਚ ਲਿਆ ਤੇ ਆਪਣੀ ਦਸਤਾਰ ਦਾ ਇੱਕ ਟੁਕੜਾ, ਛੋਟਾ ਜਿਹਾ ਕੱਪੜਾ ਕੱਢ ਕੇ ਪਠਾਨ ਦੇ ਜ਼ਖਮ ਉੱਪਰ ਬੰਨ੍ਹ ਦਿੱਤਾ। ਨਲੂਏ ਸਰਦਾਰ ਦਾ ਇਹ ਵਤੀਰਾ ਵੇਖ ਕੇ ਮਰਦਾ ਹੋਇਆ ਪਠਾਨ ਅਤੇ ਉਸ ਦਾ ਪੂਰਾ ਪਿੰਡ ਹੀ ਹੈਰਾਨ ਰਹਿ ਗਏ। ਉਸ ਸਹਿਕਦੇ ਹੋਏ ਪਠਾਨ ਨੇ ਸਰਦਾਰ ਤੋਂ ਇਸ ਵਤੀਰੇ ਦਾ ਕਾਰਨ ਪੁੱਛਿਆ ਤਾਂ ਸਰਦਾਰ ਹਰੀ ਸਿੰਘ ਨਲੂਆ ਕਹਿੰਦਾ ਕਿ ਪਠਾਣਾ, ਤੂੰ ਮੇਰੀ ਅਤੇ ਮੇਰੇ ਗੁਰੂ ਦੀ ਅਜ਼ਮਾਇਸ਼ ਵੇਖਣੀ ਸੀ, ਉਹ ਤਾਂ ਤੂੰ ਪਹਿਲਾਂ ਹੀ ਵੇਖ ਚੁੱਕਾ, ਪਰ ਮਰਦੇ ਬੰਦੇ ਦੇ ਮੂੰਹ ਵਿੱਚ ਪਾਣੀ ਪਾਉਣਾ ਅਤੇ ਉਸ ਦੀ ਮਰ੍ਹਮ ਪੱਟੀ ਕਰਨੀ, ਇਹ ਵੀ ਮੇਰੇ ਗੁਰੂ ਨੇ ਹੀ ਮੈਨੂੰ ਹੁਕਮ ਕੀਤਾ ਹੈ। ਉਹ ਮਰਦਾ ਹੋਇਆ ਪਠਾਨ ਸਰਦਾਰ ਹਰੀ ਸਿੰਘ ਨਲੂਏ ਦੇ ਇਸ ਵਰਤਾਰੇ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਆਪਣੇ ਪੂਰੇ ਪਿੰਡ ਦੇ ਲੋਕਾਂ ਨੂੰ ਕਿਹਾ ਕਿ ਇਸ ਸਰਦਾਰ ਨੂੰ ਸਹੀ ਸਲਾਮਤ ਇਸ ਦੇ ਕਿਲ੍ਹੇ ਵਿੱਚ ਵਾਪਸ ਛੱਡ ਕੇ ਆਇਆ ਜਾਵੇ। ਪਰ ਬਾਅਦ ਵਿੱਚ ਜਦੋਂ ਪਿੰਡ ਦੇ ਪਠਾਣਾਂ ਨੂੰ ਇਹ ਪਤਾ ਲੱਗਾ ਕਿ ਇਹ ਤਾਂ ਨਲੂਆ ਸਰਦਾਰ ਸੀ, ਤਾਂ ਉਹ ਪਛਤਾਉਂਦੇ ਰਹਿ ਗਏ ਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਇਕੱਲਾ ਹੀ ਸਾਡੇ ਵਿੱਚ ਰਿਹਾ ਅਤੇ ਅਸੀਂ ਫਿਰ ਵੀ ਆਪਣੇ ਆਪ ਉਸ ਨੂੰ ਜਿਉਂਦਿਆਂ ਕਿਲ੍ਹੇ ਵਿੱਚ ਛੱਡ ਕੇ ਆਏ। ਇਹ ਇੱਕ ਅਸਲ ਵਾਕਿਆਤ ਹੈ ਜੋ ਪਿਸ਼ਾਵਰ ਦੇ ਡਿਪਟੀ ਕਮਿਸ਼ਨਰ ਰਹਿ ਚੁੱਕੇ ਉਲਫ ਕੈਰੋ ਨੇ ਆਪਣੀ ਕਿਤਾਬ ਦਾ ਪਠਾਨ ਵਿੱਚ ਲਿਖਿਆ ਹੈ। ਪਿਸ਼ਾਵਰ ਦਾ ਇਹ ਸਾਬਕਾ ਡਿਪਟੀ ਕਮਿਸ਼ਨਰ ਜਿੱਥੇ ਨਲੂਏ ਸਰਦਾਰ ਦੀ ਬਹਾਦਰੀ ਨੂੰ ਸਲਾਮ ਕਰਦਾ ਹੈ ਕਿ ਦੁਸ਼ਮਣ ਦੇ ਇਲਾਕੇ ਵਿੱਚ ਵੀ ਇਕੱਲਿਆਂ ਹੀ ਸਰਦਾਰ ਦਾ ਦਾਤਣ ਕਰਨਾ ਉਸ ਦੀ ਬੇਖੌਫਤਾ ਨੂੰ ਦਰਸਾਉਂਦਾ ਹੈ ਅਤੇ ਮਰਦੇ ਪਠਾਣ ਦੇ ਜ਼ਖਮ ਦੀ ਮਰ੍ਹਮ ਪੱਟੀ ਕਰਨਾ ਉਸ ਦੇ ਆਪਣੇ ਗੁਰੂ ਦਾ ਸੱਚਾ ਸਿੱਖ ਹੋਣ ਨੂੰ ਦਰਸਾਉਂਦਾ ਹੈ। ਸਰਦਾਰ ਹਰੀ ਸਿੰਘ ਨਲੂਏ ਨੇ ਅਫਗਾਨਿਸਤਾਨ ਦੇ ਦੁਨੀਆ ਦੇ ਸਭ ਤੋਂ ਖਤਰਨਾਕ ਇਲਾਕੇ ਦਰਰਾ ਖੈਬਰ ਨੂੰ ਇਕੱਲਿਆਂ ਜਿੱਤਿਆ ਹੀ ਨਹੀਂ, ਬਲਕਿ ਕਈ ਸਾਲ ਉੱਥੇ ਹਕੂਮਤ ਵੀ ਕੀਤੀ ਅਤੇ ਪਠਾਨਾਂ ਤੇ ਨੱਥ ਪਾ ਕੇ ਰੱਖੀ ਸੀ, ਜਿਸ ਨੂੰ ਜਿੱਤਣ ਵਾਸਤੇ ਅੱਜ ਦੀ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅਮਰੀਕਾ ਡਰੋਨ ਹਮਲੇ ਕਰਦੀ ਰਹੀ। ਲੱਖਾਂ ਦੀ ਗਿਣਤੀ ਵਿੱਚ ਉੱਥੇ ਆਪਣੀ ਫੌਜ ਵੀ ਭੇਜ ਕੇ ਦੇਖ ਲਈ, ਪਰ ਉਹ ਇਲਾਕਾ ਫਿਰ ਵੀ ਉਹ ਜਿੱਤ ਨਾ ਸਕੇ। ਪਰ ਨਲੂਏ ਸਰਦਾਰ ਨੇ ਉਸ ਇਲਾਕੇ ਦੇ ਪਠਾਣਾਂ ਦੇ ਦਿਲਾਂ ਵਿੱਚ ਐਸੀ ਦਹਿਸ਼ਤ ਪਾਈ ਸੀ ਕਿ ਉਸ ਵਕਤ ਤੋਂ ਲੈ ਕੇ ਅੱਜ ਤੱਕ ਮਰਦ ਪਠਾਣ ਵੀ ਔਰਤਾਂ ਦੀਆਂ ਸਲਵਾਰਾਂ ਪਾ ਕੇ ਰੱਖਦੇ ਹਨ। ਜਦੋਂ ਕੋਈ ਬੱਚਾ ਉਸ ਇਲਾਕੇ ਵਿੱਚ ਅੱਜ ਵੀ ਰੋਂਦਾ ਹੈ ਤਾਂ ਉਸ ਦੀ ਮਾਂ ਪਠਾਣੀ ਉਸ ਨੂੰ ਇਹ ਕਹਿ ਕੇ ਚੁੱਪ ਕਰਾਉਂਦੀ ਹੈ ਕਿ ਸੌਂ ਜਾ, ਵਰਨਾ ਨਲੂਆ ਸਰਦਾਰ ਆ ਜਾਵੇਗਾ। ਇਸੇ ਤਰ੍ਹਾਂ ਆਸਟ੍ਰੇਲੀਆ ਦੇ ਇੱਕ ਮਸ਼ਹੂਰ ਰਸਾਲੇ ਮਿਲੀਨੀਅਰ ਨੇ 14 ਜੁਲਾਈ 2014 ਦੇ ਆਪਣੇ ਇੱਕ ਪੰਨੇ ਉੱਤੇ ਦੁਨੀਆ ਉੱਤੇ ਹੋਏ ਹੁਣ ਤੱਕ ਦੇ ਸਭ ਤੋਂ 10 ਮਹਾਨ ਜਰਨੈਲਾਂ ਵਿੱਚੋਂ ਪਹਿਲੇ ਨੰਬਰ ਤੇ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਦੱਸਿਆ ਹੈ। ਇਸ ਰਸਾਲੇ ਵਿੱਚ ਨਲੂਏ ਤੋਂ ਦੂਜੇ ਨੰਬਰ ਤੇ ਆਉਂਦਾ ਹੈ ਚੰਗੇਜ਼ ਖਾਨ, ਫਿਰ ਸਿਕੰਦਰ, ਫਿਰ ਜੂਲੀਅਸ ਸੀਜ਼ਰ, ਨਪੋਲੀਅਨ ਬੋਨਾਪਾਰਟ ਅਤੇ ਤੈਮੂਰ ਲੰਗ ਵਰਗੇ 10 ਮਹਾਨ ਜਰਨੈਲਾਂ ਦੇ ਨਾਮ ਇਸ ਰਸਾਲੇ ਵਿੱਚ ਲਿਖੇ ਹੋਏ ਹਨ। ਮਹਾਰਾਜਾ ਰਣਜੀਤ ਸਿੰਘ ਦੀਆਂ ਕਈ ਮੁਹਿੰਮਾਂ ਨੂੰ ਸਰ ਕਰਨ ਵਾਲਾ ਖਾਲਸਾ ਫੌਜ ਦਾ ਕਮਾਂਡਰ ਸਰਦਾਰ ਹਰੀ ਸਿੰਘ ਨਲੂਆ 30 ਅਪ੍ਰੈਲ 1837 ਨੂੰ ਜਮਰੌਦ ਦੇ ਕਿਲ੍ਹੇ ਵਿੱਚ ਦੁਸ਼ਮਣਾਂ ਨਾਲ ਭਿੜਦਾ ਹੀ ਸ਼ਹਾਦਤ ਦਾ ਜਾਮ ਪੀ ਗਿਆ ਸੀ। ਇਹ ਸੀ ਉਹ ਮਹਾਨ ਸੂਰਮਾ ਜਿਸ ਬਾਰੇ ਪੜ੍ਹ ਕੇ ਅਤੇ ਸੁਣ ਕੇ ਅੱਜ ਵੀ ਹਰ ਇੱਕ ਸਿੱਖ ਮਾਣ ਮਹਿਸੂਸ ਕਰਦਾ ਅਤੇ ਇਸ ਜਰਨੈਲ ਦੀ ਸੂਰਬੀਰਤਾ ਦੇ ਕਿੱਸੇ ਸੁਣ ਕੇ ਅੱਜ ਵੀ ਹਰ ਇੱਕ ਸਿੱਖ ਜੋਸ਼ ਨਾਲ ਭਰ ਜਾਂਦਾ ਹੈ। ਸੋ ਦੋਸਤੋ, ਇਹ ਸਨ ਸਰਦਾਰ ਹਰੀ ਸਿੰਘ ਨਲੂਏ ਬਾਰੇ ਕੁਝ ਰੌਚਕ ਜਾਣਕਾਰੀਆਂ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।